ਦੋ ਤਬਕਿਆਂ ਦੇ ਵਿੱਚ ਲੋਕ ਵੰਡੇ ਗਏ ਆ। ਇੱਕ ਕਹਿੰਦੇ ਕਿ ਪ੍ਰਵਾਸ ਸਹੀ ਹੈ, ਇੱਕ ਕਹਿ ਰਿਹਾ ਗਲਤ ਹੈ। ਤੁਸੀਂ ਕੀ ਰਾਏ ਰੱਖਦੇ ਹੋ?
ਨਾ ਪ੍ਰਵਾਸ ਸਹੀ ਹੈ, ਨਾ ਗਲਤ ਹੈ। ਪ੍ਰਵਾਸ ਇੱਕ ਕੁਦਰਤੀ ਵਸੀਲਾ ਹੈ। ਆਪ ਪਸ਼ੂ ਪੰਛੀ ਵੀ ਆਉਂਦੇ ਨੇ, 6 ਮਹੀਨੇ ਆਉਂਦੇ ਨੇ, ਫਿਰ ਤੁਰ ਜਾਂਦੇ ਨੇ। ਅਸੀਂ ਬਾਹਰ ਜਾਂਦੇ ਹਾਂ, ਪਹਿਲਾਂ ਵੀ ਸਾਡੇ 1907 ਦੇ ਵਿੱਚ ਗਏ ਸੀਗੇ ਜਿਹੜੇ ਗਦਰੀ ਬਾਬੇ ਸੀ, 14 ਚ ਆ ਕੇ ਇੱਥੇ ਗਦਰ ਕਰਿਆ ਉਹਨਾਂ ਨੇ। ਕਾਮਾਗਾਟਾ ਮਾਰੂ ਕੀ ਸੀ? ਉਹ ਪ੍ਰਵਾਸ ਹੀ ਸੀ। ਸੋ ਪ੍ਰਵਾਸ ਹਮੇਸ਼ਾ ਹੀ ਹੁੰਦਾ ਆ। ਅਸੀਂ ਆਰੀਅਨ ਉਰੇ ਆਏ ਹਾਂ, ਇਹ ਪ੍ਰਵਾਸ ਹੈ, ਹੋਰ ਕੀ ਹੈ? ਅਸੀਂ ਅੱਗੇ ਕਬਜ਼ਾ ਕਰ ਲਿਆ। ਹੁਣ ਜਿਹੜੇ ਲੋਕਲ ਵਾਸੀ ਹੁੰਦੇ ਨੇ, ਕਬਜ਼ੇ ਤੋਂ ਡਰਦੇ ਨੇ, ਉਹ ਪ੍ਰਵਾਸ ਤੋਂ ਨਹੀਂ ਡਰਦੇ। ਆਰੀਅਨਾਂ ਨੇ ਆ ਕੇ ਕਬਜ਼ਾ ਕਰਿਆ, ਰਿਗਵੇਦ ਭਰਿਆ ਪਿਆ ਵੀ ਜਿਹੜੇ ਇੱਥੋਂ ਦੀ ਆਬਾਦੀ ਨੂੰ ਮਾਰੋ। ਹੁਣ ਜਦ ਪ੍ਰਵਾਸੀ ਆ ਕੇ ਉਹ 'ਤੇ ਕਬਜ਼ਾ ਕਰਦਾ, ਉਹਦੀਆਂ ਸੰਸਥਾਵਾਂ ਤੇ ਕਬਜ਼ਾ ਕਰਦਾ, ਉਹਨੂੰ ਮਾਰਨ ਕੇ ਖਦੇੜਨ ਦੀ ਕੋਸ਼ਿਸ਼ ਕਰਦਾ, ਫਿਰ ਉਹ ਇਤਰਾਜ਼ ਨਹੀਂ ਕਰੇਗਾ, ਫਿਰ ਲੜੇਗਾ ਨਹੀਂ। ਆਹ ਝਗੜਾ ਹੈ। ਹੁਣ ਕੈਨੇਡਾ ਜਾ ਕੇ ਜੇ ਸਾਡੇ ਕੋਈ ਬਦਮਾਸ਼ੀ ਕਰਦੇ ਨੇ ਤਾਂ ਉਹਨਾਂ ਨੂੰ ਚੰਗੀ ਤਰ੍ਹਾਂ ਸਜ਼ਾ ਫੈਂਟਾ ਚੜ੍ਹ ਜਾਂਦਾ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਇੱਥੇ ਆ ਕੇ ਦੋ ਕਤਲ ਕਰਤੇ, ਇਹ ਕੀ ਹੈ? ਰਹਿੰਦੇ ਪੀਜੀ 'ਚ ਸੀਗੇ, ਜੱਟ ਉਹ ਏਜੰਟ ਬਣਾ ਕੇ ਭੇਜੇ ਸੀ ਵੀ ਤੁਸੀਂ ਕਤਲ ਕਰ ਲਓ ਤਾਂ ਕਿ ਰੌਲਾ ਪੈ ਜੇ। ਮੈਨੂੰ ਇਹ ਵੀ ਲੱਗਦਾ ਹੈ ਜਿਹੜਾ ਪ੍ਰਵਾਸ ਦਾ ਮੁੱਦਾ ਉਠਾਇਆ ਜਾ ਰਿਹਾ ਹੈ, ਇਹ ਹਿੰਦੂ ਸਿੱਖ ਦਾ ਇੱਥੇ ਝਗੜਾ ਪਵਾਉਣ ਦੀ ਗੱਲ ਹੈ, ਕਿਉਂਕਿ ਇੱਥੋਂ ਦਾ ਲੋਕਲ ਹਿੰਦੂ ਤਾਂ ਲੜਨ ਨੂੰ ਤਿਆਰ ਨਹੀਂ ਹੈ, ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਦਾ ਉਹ। ਉਹ ਬਾਹਰਲਾ, ਉਹਦੀ ਨਾ ਭਾਸ਼ਾ ਸਾਡੇ ਨਾਲ ਸਾਂਝੀ ਹੈ, ਨਾ ਉਹਦਾ ਸੱਭਿਆਚਾਰ ਸਾਂਝਾ, ਉਹ ਕਰਨ ਨੂੰ ਤਿਆਰ ਹੈ। ਤੇ ਉਹਨੂੰ ਵੈਸੇ ਵੀ ਪੈਸੇ ਪੂਸੇ ਦੀ ਲੋੜ ਹੈ। ਆ ਕਿੰਨੇ ਇੱਕ ਨੇ ਕਿਹਾ ਬੇਅਦਬੀ ਕਰਨਾ, ਕਹਿੰਦਾ ਜੀ ਮੈਨੂੰ ਤਾਂ ਪੈਸੇ ਮਿਲੇ ਨੇ, ਮੈਂ ਦੱਸੋ ਹੁਣ ਕੀ ਕਰਾਂ, ਮੈਂ ਭੁੱਖਾ ਮਰਦਾ ਸੀ। ਸੋ ਇਹ ਜਿਹੜਾ ਜਾਣ ਬੁੱਝ ਕੇ ਕੈਲਕੂਲੇਟ ਗਿਣਤੀ ਮਿੰਤੀ ਦੇ ਨਾਲ ਕਰਿਆ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਲੋਕਾਂ ਦਾ, ਪੰਜਾਬੀਆਂ ਦਾ ਪਾੜਾ ਪੈ ਜੇ। ਆਹ ਜਿਹੜੇ ਵੱਡੇ ਵੱਡੇ ਕੋਰੀਡੋਰ ਨਿਕਲ ਰਹੇ ਨਾ, ਜਿਹੜੇ ਭਾਰਤਮਾਲਾ ਪ੍ਰੋਜੈਕਟ ਦੇ ਵੀ ਤਾਂ ਹੀ ਕਾਬੂ ਹੋਣੇ ਨੇ ਜੇ ਲੋਕ ਲੜੇ ਜਾਣਗੇ ਆਪਸ ਵਿੱਚ। ਜੇ ਲੋਕ ਇਕੱਠੇ ਰਹੇ ਫਿਰ ਕਿਵੇਂ ਕਾਬੂ ਕਰ ਲੂ ਕੋਈ? ਸੋ ਇਸ ਕਰਕੇ ਇੱਥੇ ਪਾੜੋ ਤੇ ਰਾਜ ਕਰੋ ਦੀ ਨੀਤੀ ਹੈ। ਜਿਹੜੇ ਉਰੇ ਪ੍ਰਵਾਸੀ ਬੁਲਾਏ ਜਾ ਰਹੇ ਨੇ, ਧੱਕੇ ਨਾਲ ਬੁਲਾਏ ਜਾ ਰਹੇ ਨੇ। ਨਾਰਮਲ ਪ੍ਰਵਾਸ ਦਾ ਕੋਈ ਝਗੜਾ ਨਹੀਂ ਹੈ, ਕਦੀ ਨਹੀਂ ਕਿਸੇ ਨੇ ਕਰਿਆ। ਇੱਦਾਂ ਹੀ ਜਿਹੜੇ ਕੈਨੇਡਾ ਜਾ ਰਹੇ ਨੇ, ਉਹ ਧੱਕੇ ਜਾ ਰਹੇ ਨੇ ਉਰੋਂ, ਕਿਉਂਕਿ ਉਰੇ ਉਹਨਾਂ ਦੀ ਹਾਲਤ ਨਹੀਂ ਆ ਕੰਮ ਦੀ, ਪੈਦਾ ਨਹੀਂ ਹੋਣ ਦਿੱਤੀ ਜਾਣ ਕੇ। ਸੋ ਇਹ ਦੋਨੇ ਗੱਲਾਂ, ਉੱਧਰ ਨੂੰ ਵੀ ਪ੍ਰਵਾਸ ਜ਼ਿਆਦਾ ਹੋ ਰਿਹਾ ਜਿਹੜਾ, ਉਹ ਵੀ ਜਾਣ ਕੇ ਕਰਾਇਆ ਜਾ ਰਿਹਾ, ਇੱਧਰ ਨੂੰ ਵੀ ਜਾਣ ਕੇ, ਤਾਂ ਕਿ ਇੱਥੋਂ ਇਹ ਨਿਕਲ ਜਾਣ, ਇੱਥੇ ਦੂਜੇ ਸੂਬਿਆਂ ਦੇ ਬੰਦੇ ਆ ਕੇ ਵਸ ਜਾਣ, ਫਿਰ ਅਸੀਂ ਖੁੱਲ੍ਹ ਖੇਡ ਕਰ ਲਈਏ।
ਜੀ।
ਆਹ ਝਗੜਾ ਹੈ। ਉੱਥੇ ਉਹਨਾਂ ਦੀਆਂ ਕਾਨਾਂ ਤੇ ਕਬਜ਼ਾ ਕਰ ਰੱਖਿਆ, ਜੰਗਲਾਂ ਤੇ ਉਹਨਾਂ ਦੇ ਉੱਤੇ ਕਬਜ਼ਾ ਕਰ ਰੱਖਿਆ। ਹੁਣ ਉੱਥੇ ਕੁਝ ਕਿਸੇ ਨੂੰ ਅਰਬਨ ਨਕਸਲਾਈਟ ਕੁਝ ਕਹਿੰਦੇ ਨੇ ਇਹ, ਉਹ ਮਾੜਾ ਮੋਟਾ ਲੜਦੇ ਨੇ, ਪਰ ਉਹ ਬਹੁਤਾ ਲੜ ਨਹੀਂ ਸਕਦੇ ਇੱਕ ਹੱਦ ਤੋਂ ਵੱਧ। ਸੋ ਇਸ ਕਰਕੇ ਜਿਹੜਾ ਪ੍ਰਵਾਸ ਦਾ ਮਾਮਲਾ ਹੈ ਉਹ ਇਹ ਹੈ। ਦੂਜਾ, ਇੱਥੇ ਸਾਡੇ ਵੱਡੇ ਵੱਡੇ ਮੈਂ ਜਿਹੜੇ ਤਾਂ ਪ੍ਰਵਾਸ ਦੇ ਹੱਕ ਉਹਨਾਂ ਜੀ, ਉਹਨਾਂ ਨੂੰ ਵੀ ਹੱਕ ਆ, ਉਹ ਵੀ ਇਨਸਾਨ ਨੇ ਜੀ, ਆਇਆ ਜੀ, ਸਿੱਖ ਧਰਮ ਦਾ ਸਭ ਦਾ ਸਾਂਝਾ ਸਾਂਝਾ ਭਾਈ ਸਭ ਕੁਝ ਹੈ। ਉਹਨਾਂ ਨੂੰ ਕੌਣ ਕਹਿੰਦਾ ਵੀ ਉਹ ਇੱਥੇ ਨਾ ਰਹਿਣ, ਇੱਥੇ ਜਗ੍ਹਾ ਨਾ ਖਰੀਦਣ? ਸਵਾਲ ਇਹ ਹੈ, ਕੋਈ ਅਸੂਲ ਤਾਂ ਬਣਾਉਣੇ ਪੈਣਗੇ ਖਰੀਦਣ ਦੇ ਵੀ। ਨਿਯਮਾਂ ਤੋਂ ਬਗੈਰ ਤੁਸੀਂ ਬਾਹਰ ਕਿਵੇਂ ਚਲੇ ਜਾਓਗੇ? ਫਿਰ ਨਿਯਮ ਲਾਗੂ। ਫਿਰ ਇੱਕ ਗੱਲ ਹੋਰ ਵੱਡੀ ਹੈ ਕਿ ਜਿਹੜੀ ਸ਼ਹਿਰੀ ਜਾਇਦਾਦ ਹੈ, ਇਹ ਤਾਂ ਹੈ ਸਰਕਾਰ ਦੀ।
ਪਰ ਜਿਹੜੀ ਪੇਂਡੂ ਸਾਂਝੀ ਜ਼ਮੀਨ ਆ, ਉਹ ਲੋਕਾਂ ਨੇ ਆਪ ਛੱਡੀ ਹੋਈ ਹੈ। ਟੋਭੇ ਨੇ, ਝਿੜੀਆਂ ਨੇ, ਸੱਥਾਂ ਨੇ, ਰੱਖਾਂ ਨੇ, ਤੇ ਫਿਰ ਧਰਮਸ਼ਾਲਾਵਾਂ ਨੇ, ਤੇ ਫਿਰ ਉਹਨਾਂ ਨੇ ਕੋਈ ਸਾਂਝੀ ਜ਼ਮੀਨ ਸਾਂਝੇ ਕੰਮਾਂ ਤੇ ਖਰਚੇ ਵਾਸਤੇ ਛੱਡੀ ਹੋਈ ਹੈ। ਸਕੂਲ ਵਾਸਤੇ, ਮੇਰੇ ਪਿੰਡ ਦੇ ਵਿੱਚ ਸਕੂਲ ਵਾਸਤੇ ਕਿੰਨੇ ਏਕੜ ਜ਼ਮੀਨ ਛੱਡੀ ਗਈ? 80 ਏਕੜ ਅਸੀਂ ਝਿੜੀ ਵਾਸਤੇ ਛੱਡੀ, ਆਪਦੀ ਜ਼ਮੀਨ ਚੋਂ ਲੋਕਾਂ ਨੇ। ਤੇ ਹੁਣ ਉਹਦੇ ਉੱਤੇ ਜੇ ਪ੍ਰਵਾਸੀਆਂ ਦਾ ਹਿੱਸਾ ਬਣ ਜਾਏਗਾ, ਕਿਵੇਂ ਬਣਾ ਦਾਂਗੇ? ਪਿੰਡ ਦੀ ਜ਼ਮੀਨ ਹੈ ਜਿਹੜੀ, ਉਹਦੇ ਚ ਪ੍ਰਵਾਸੀ ਜੇ ਉੱਥੇ ਉਹ ਗ੍ਰਾਮ ਸਭਾ ਦਾ ਮੈਂਬਰ ਬਣ ਗਿਆ, ਉਹਦਾ ਹਿੱਸਾ ਬਣ ਗਿਆ। ਕੱਲ੍ਹ ਨੂੰ ਜੋ ਪਿੰਜਰ ਉੱਡਦਾ, ਉਹਨੂੰ ਪੈਸੇ ਮਿਲੇ, ਉਹਨੇ ਤਾਂ ਉੱਥੇ ਕੁਝ ਕਰਿਆ ਹੀ ਨਹੀਂ, ਪਰ ਉਹ ਉੱਥੇ ਰਹੇ। ਜੇ ਉਹਨੇ ਆਪਦੀ ਪੰਚਾਇਤ ਬਣਾਉਣੀ ਹੈ, ਹਾਲਾਂਕਿ ਪਿੰਡ ਦੀ ਪੰਚਾਇਤ, ਆਪਦੀ ਪੰਚਾਇਤ ਬਣਾਉਣੀ, ਆਪਦੀ ਆਬਾਦੀ ਵਧਾਉਣੀ, ਆਪਦੀ ਵਧਾਈ ਜਾਣ, ਪਰ ਉਹ ਪਿੰਡ ਦੀ ਉਹ ਨਾ ਬਣੇ। ਉਹ ਉਹਨੂੰ ਪਿੰਡ ਦਾ ਨੰਬਰ 2 ਦਾ ਕੁਝ ਬਣਾਉਣ ਵੀ ਜੇ ਇਹਨਾਂ ਨੇ ਆਪਦੀ ਬਣਾਉਣੀ ਹੈ ਬਣਾ ਲੈਣ, ਇਸ ਪਿੰਡ ਦੀ ਜਾਇਦਾਦ ਇਹਨਾਂ ਦੀ ਨਹੀਂ ਹੋਏਗੀ, ਜਿਹੜੀ ਸਾਂਝੀ ਜਾਇਦਾਦ ਹੈ। ਮੁੱਲ ਲੈਂਦੇ ਨੇ ਵੱਖਰੀ ਗੱਲ ਹੈ। ਕੈਨੇਡਾ ਦੀ ਸਾਂਝੀ ਜਾਇਦਾਦ ਸਾਡੀ ਬਣ ਗਈ। ਬਲਕਿ ਮੈਨੂੰ ਕਈ ਕਹਿੰਦੇ, ਅਸੀਂ ਤਾਂ ਜੀ ਉਰੇ PR ਆ। ਮੈਂ ਕਿਹਾ ਜਿੱਦੇ ਡੰਡਾ ਪਿਆ ਤੁਹਾਨੂੰ ਕਿਸੇ ਨੇ ਨਹੀਂ PR ਪੁੱਛਣਾ, ਇੱਥੋਂ ਨਾਲੇ ਤੁਹਾਡੇ ਸਾਰੇ ਇਸ ਤੇ ਕਬਜ਼ਾ ਕਰ ਲੈਣਾ, ਤੁਹਾਨੂੰ ਭਜਾ ਦੇਣਾ। ਇਹ ਜਿਹੜੇ ਉਰੇ ਵੱਡੇ ਰੌਲਾ ਪਾਉਂਦੇ ਨੇ ਨਾ, ਉਹਨਾਂ ਨੂੰ ਪੁੱਛ ਕੇ ਦੇਖੋ, ਜਦ ਬਾਹਰੋਂ ਕੱਢਦੇ ਨੇ, ਆ ਹੁਣੀ ਕਹਿੰਦੇ ਨੇ ਕੈਨੇਡਾ ਚੋਂ ਕੱਢ ਦੇਣਾ। ਜਿੱਦੇ ਕਿਸੇ ਮੁਲਕ ਚੋਂ ਬਾਹਰੋਂ ਕੱਢਿਆ ਜਾਂਦਾ ਹੈ, ਕਦੇ ਉਹਨੂੰ ਜਾਇਦਾਦ ਦਿੱਤੀ ਹੈ? ਫਿਰ ਇਹ ਜਿਹੜਾ ਤੌਰ ਤਰੀਕਾ ਹੈ, ਬਾਹਰੋਂ ਕੱਢਿਆ ਕਦ ਜਾਊਗਾ? ਜਦ ਉੱਥੇ ਮੈਜੋਰਟੀ ਉਹਨਾਂ ਦੀ। ਜੇ ਸਾਡੀ ਉੱਥੇ ਮੈਜੋਰਟੀ ਹੋ ਗਈ, ਅਸੀਂ ਕੈਨੇਡਾ ਵਾਲਿਆਂ ਨੂੰ ਕੱਢ ਦਾਂਗੇ। ਰੌਲਾ ਤਾਂ ਇਹੀ ਹੈ। ਆਹ ਅੰਗਰੇਜ਼ ਗਏ ਕੈਨੇਡਾ ਚ, ਕੈਨੇਡਾ ਦੇ ਆਦੀਵਾਸੀਆਂ ਨੂੰ ਉਹਨਾਂ ਨੇ, ਜਿਹੜੇ ਅੰਗਰੇਜ਼ ਉੱਥੇ ਹੁਣ ਨੇ, ਉਹਨਾਂ ਨੇ ਆਦੀਵਾਸੀਆਂ ਦਾ ਮੈਂ ਦੇਖ ਕੇ ਆਇਆ ਹਾਲ ਕੀ ਕਰਿਆ।